ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਣੂਕੇ ਗਿੱਲ। ਮਾਣੂਕੇ ਗਿੱਲ ਪਿੰਡ ਤੋਂ ਜਿਹੜੀ ਰੌਂਤੇ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਬਾਈ ਹੁਣਾਂ ਦਾ ਰੌਂਤੇ ਵਾਲੇ ਪਾਸੇ ਨੂੰ ਮਾਣੂਕੇ ਗਿੱਲ ਤੋਂ ਕਿਲੋ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਾਂ ਦੇ ਘਰ ਆਉਂਦੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਇੱਕ ਟੌਪ ਦੀ ਝੋਟੀ ਦੇ ਤੁਹਾਨੂੰ ਦਰਸ਼ਨ ਕਰਵਾਉਂਗਾ। ਸੂਣ ਵਾਲੀ ਆ, ਸ਼ਕੀਨੀ ਵਾਲੇ ਪੱਖ ਤੋਂ, ਲੇਵੇ ਵਾਲੇ ਪੱਖ ਤੋਂ ਜ਼ਰੂਰੀ ਦੇ ਵਿੱਚ ਪੂਰੀ ਜ਼ਬਰਦਸਤ ਆ। ਕੱਚੀ ਆ ਹਜੇ ਕੁਝ ਕੁ ਦਿਨਾਂ ਦੀ ਗੱਲਬਾਤ ਆ, ਸਾਰੀ ਡਿਟੇਲ ਬਾਈ ਤੋਂ ਲੈ ਲੈਂਦੇ ਆਪਾਂ ਇਹਦੇ ਬਾਰੇ। ਇਹਨੂੰ ਤੋਰ ਫੇਰ ਕੇ ਵੀ ਵੇਖਾਂਗੇ, ਇਹਦੇ ਦੁੱਧ ਦੀ ਕਪੈਸਿਟੀ ਵੀ ਪੁੱਛਾਂਗੇ। ਆਓ ਮਿਲਦੇ ਆ ਮਾਲਕ ਨੂੰ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਠੀਕ ਆ ਜੀ, ਠੀਕ ਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਬਾਈ ਆਪਣਾ?
ਗੁਰਮੇਲ ਸਿੰਘ, ਨਛੱਤਰ ਸਿੰਘ,
ਸਨ ਆਫ ਬਾਈ, ਤੇ ਆਪਣਾ ਘਰ ਬਾਹਰ ਖੇਤਾਂ ਦੇ ਵਿੱਚ ਆ ਗਿਆ, ਬਾਰ-ਬਾਰ ਰੌਂਤਾ ਰੋਡ ਤੇ।
ਰੌਂਤਾ ਰੋਡ ਤੇ ਬਾਹਰ
ਇਹ ਪਈ ਜਿਹੜੀ ਆਉਂਦੀ ਆ, ਕੀ ਬਣਿਆ ਹੋਇਆ ਨਾਲ ਜਿੱਥੋਂ ਮੁੜਦੀ ਆ?
ਉਹ
ਸੰਦਾ ਦਾ ਨਾ, ਸੰਦਾ ਸਟੋਰ ਪੰਜਾਬ ਐ ਜੇ ਨਾ ਯਾਰ, ਠੀਕ ਹੈ,
ਸੰਦਾਂ ਵਾਲਾ ਸਟੋਰ ਰੋ ਪੰਜਾਬ ਐਗਰੀਕਲਚਰ।
ਪੰਜਾਬ ਐਗਰੀਕਲਚਰ। ਅੱਛਾ ਬਾਈ, ਝੋਟੀ ਵੇਚਣੀ ਇੱਕ ਹਨਾ, ਇਹ ਕਿੰਨਵਾਂ ਸੂਆ ਸੁੰਦੀ ਆ?
ਹਾਂਜੀ, ਦੂਜਾ ਸੂਆ ਜੀ।
ਐਤਕੀ ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ, ਇੱਕ ਹਫ਼ਤਾ ਪਿਆ ਜੀ।
ਕਿੰਨੇ ਦਿਨ ਪਏ ਬਾਈ ਇਹਦੇ ਹਜੇ? ਹਫਤਾ ਪਿਆ, ਫਿਰ ਤਾਂ ਬਹੁਤ ਸੋਹਣੀ ਤਿਆਰ ਹੋ ਜੂਗੀ ਬਾਈ ਹਨਾ।
ਹਾਂਜੀ ਹਾਂਜੀ,
ਹੂੰ। ਅੱਛਾ, ਦੁੱਧ ਪਹਿਲੇ ਸੂਏ ਕਿੰਨਾ ਕੁ ਦੇ ਗਈ ਸੀ ਬਾਈ?
ਬਾਰਾਂ ਲੀਟਰ ਦੇ ਦਾ ਜੀ, ਚੋਇਆ ਹੋਇਆ ਜੀ।
ਬਾਰਾਂ ਲੀਟਰ ਦੁੱਧ ਆਪਾਂ ਚੋਇਆ ਹੋਇਆ ਵਾ। ਠੀਕ ਆ ਬਾਈ, ਐਤਕੀ ਕਿਹੜਾ ਸੀਮਨ ਭਰਾਤਾ ਬਾਈ ਇਹਨੂੰ ਫਿਰ? ਟੀਕੇ ਕਿਹੜੇ ਤੋਂ ਗੱਭਣਾ ਕਿ ਸਾਹਣ ਤੋਂ ਹੀ ਕ੍ਰੋਸ ਆ?
ਨਹੀਂ ਨਹੀਂ, ਹੈ ਤਾਂ ਟੀਕੇ ਤੋਂ ਚੰਗਾ ਹੀ ਭਰਾਇਆ, ਕੋਈ ਨੂਰ ਦਾ ਖਣੀ ਚਿੱਤ ਜਾਜ ਜਿਹਾ ਨਹੀਂ ਪੱਕਾ ਕੀ।
ਤੇ ਚੰਗਾ ਹੀ ਭਰਾਇਆ ਹੋਇਆ ਵਾ। ਠੀਕ ਆ ਬਾਈ, ਠੀਕ ਆ। ਕੀ ਮਤਲਬ ਉਹ ਪੁੱਛ ਕੇ ਦੱਸ ਦਿਓ ਰੇਟ। ਠੀਕ ਹੈ, ਰੇਟ ਬਾਈ ਕੀ ਕਰਾਂਗੇ ਆਪਾਂ ਇਹਦਾ?
ਰੇਟ ਇਹਦਾ ਇੱਕ ਸੱਤਰ ਦੇ ਮਾਨ ਤਾਨ ਕਰਦਾ।
ਮਾਨਤਾਨ ਹੋ ਜਾਊਗਾ ਵਿੱਚੋਂ? ਠੀਕ ਹੈ ਬਾਈ, ਕੱਢੀਏ ਬਾਹਰੋਂ, ਤੋਰੀਏ ਮਾੜਾ ਜਿਹਾ ਇਹਨੂੰ, ਖੋਲਿਓ ਬਾਈ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਸੁੰਦੀ ਆ ਕਰਮਾਂ ਵਾਲੀ, ਸੂਣ ਦੇ ਵਿੱਚ ਹਜੇ ਹਫਤਾ ਸੱਤ ਅੱਠ ਦਿਨ ਇਹਦੇ ਬਾਕੀ ਆ। ਤਿਆਰੀ ਕਰਨ ਦੇ ਵਿੱਚ ਹਜੇ ਸੱਤ ਅੱਠ ਦਿਨ ਪਏ ਆ। ਵਲ ਢਿੱਲਾ ਸਪੇਸ ਕੱਢ ਕੇ ਬਹੁਤ ਸੋਹਣੀ ਇਹਨੇ ਥੱਲੋਂ ਤਿਆਰ ਹੋ ਜਾਣਾ। ਸ਼ਕੀਨੀ ਵਾਲੇ ਪੱਖ ਤੋਂ ਮਜ਼ਬੂਤ ਆ, ਵਿਸਾਖੀ ਵਾਲੇ ਫੁੱਲ ਕੰਮ ਦੀ ਝੋਟੀ ਆ, ਵੱਲਾ ਮੰਡੀ ਦੇ ਫੁੱਲ ਕੰਮ ਦੀ ਝੋਟੀ ਆ। ਜਿਹੜੇ ਭਰਾ ਵਿਸਾਖੀ ਲਾਉਂਦੇ ਉਹਨਾਂ ਭਰਾਵਾਂ ਦੇ ਲਈ ਇਹ ਬਹੁਤ ਚੰਗੀ ਚੀਜ਼ ਆ, ਕਿਉਂਕਿ ਸ਼ਕੀਨੀ ਬਹੁਤ ਆ ਝੋਟੀ ਦੇ ਵਿੱਚ, ਬਰੀਕੀ ਚੰਗੀ ਆ ਜਿੰਨੀ ਹੈਗੀ ਆ। ਹਜੇ ਇਹਨੇ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਹੋਰ ਸ਼ਕੀਨੀ ਬਣਾ ਲੈਣੀ ਆ, ਕਿਉਂਕਿ ਥੱਲੋਂ ਭਰ ਗਈ। ਜਦੋਂ ਜਦੋਂ ਇਹ ਭਰੀ ਹੋਈ ਇਹਨੇ ਹੋਰ ਜੱਚਤ ਬਣਾ ਲੈਣੀ ਆ, ਹੋਰ ਸੋਹਣਾ ਸੁਨੱਖਾ ਬਾ ਬਣ ਦਿਓ ਜੀ, ਹੋਰ ਸੋਹਣਾ ਸੁਨੱਖਾ ਪਾਣੇ ਦਾ ਨਜ਼ਰ ਆਉਣ ਲੱਗ ਪੈਣਾ ਵਾ। ਸਿੰਗ ਗੋਲ ਆ, ਬਾਡੀ ਬਣਤਰ ਦੀ ਝੋਟੀ ਖੁੱਲੀ ਆ, ਥਣਾਂ ਦਾ ਸਾਈਜ਼, ਆਪਸੀ ਦੂਰੀ ਥਣਾਂ ਦੀ ਤੁਸੀਂ ਦੇਖ ਸਕਦੇ ਆ। ਲੇਵੇ ਦੀ ਧੱਕ ਬੇਮਲੂਮੀ ਦੀ ਗਾਂਹ ਨੂੰ ਰੱਖਦੀ ਆ, ਬਾਕੀ ਝੋਟੀ ਸਾਰੀ ਚੰਗੀ ਆ ਮਿੱਤਰੋ। ਜਦੋਂ ਇਹਨੇ ਭਰ ਲਿਆ ਲੇਵਾ, ਜਦੋਂ ਇਹ ਫੁੱਲ ਤਿਆਰੀ ਦੇ ਵਿੱਚ ਹੋਈ, ਉਦੋਂ ਇਹ ਜਿਹੜੀ ਧੱਕ ਵੀ ਇਹਦੀ ਲੁੱਕ ਜਾਣੀ ਆ ਮਿੱਤਰੋ, ਪਰ ਹੁਣ ਜ਼ਰੂਰ ਨਜ਼ਰ ਆਉਂਦੀ ਆ। ਤੁਸੀਂ ਵੀ ਕਾਰੀਗਰ ਬੰਦੇ ਨੂੰ, ਪਾਰਖੂ ਬੰਦੇ ਨੂੰ ਦੂਰੋਂ ਪਤਾ ਲੱਗ ਜਾਂਦਾ ਹੁੰਦਾ ਕਿ ਕਿ ਮੈਨੇ ਕੀ ਕਰਨਾ ਵਾ। ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਡੁੱਲਾ ਦੁੱਧ ਪਾਈ ਜਾਊਗੀ ਮਿੱਤਰੋ। ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਵਾ, ਵਿੱਚੋਂ ਮਾਨਤਾਨ ਹੋ ਜਾਊਗਾ। ਲੇਵੇ ਭਾਂਡੇ ਵਾਲੇ ਤੋਂ ਚੰਗੀ ਆ। ਪਿਊਸ ਕਰੀ ਬਹੁਤ ਸੋਹਣੀ ਇਹਨੇ ਤਿਆਰ ਹੋ ਜਾਣਾ ਕਰਮ ਵਾਲੀ ਨੇ, ਕਿਉਂਕਿ ਹਜੇ ਇਹਦੇ ਦਿਨ ਪਏ ਆ। ਜਿਵੇਂ ਜਿਵੇਂ ਇਹ ਤਿਆਰੀ ਦੇ ਵਿੱਚ, ਜਿਵੇਂ ਜਿਵੇਂ ਇਹ ਦਿਨਾਂ ਦੇ ਵਿੱਚ ਆਊਗੀ, ਉਵੇਂ ਉਵੇਂ ਇਹਨੇ ਆਪਦੀ ਜੱਚਤ ਵਿਖਾਉਣੀ ਆ। ਨਾਮ ਬਾਈ ਦਾ ਦੱਸਤਾ, ਘਰ ਦਾ ਐਡਰੈਸ ਪ੍ਰੋਪਰ ਬਾਈ ਨੇ ਤੁਹਾਨੂੰ ਦੱਸਤਾ। ਅਗਲੀ ਕਾਰਵਾਈ ਲਈ ਤੁਸੀਂ ਨੰਬਰ ਬਾਈ ਦਾ ਨੋਟ ਕਰ ਲਓ। ਵੀਰੇ, ਨੰਬਰ ਦੱਸੀ ਆਪਣਾ ਬਾਈ।
ਚੁਰਾਨਵੇਂ ਇੱਕ ਇਕਹੱਤਰ
ਚੁਰਾਨਵੇਂ ਇੱਕ ਸੌ ਇਕਹੱਤਰ ਸਤਵੰਜਾ ਜ਼ੀਰੋ ਉਣਾਨਵੇਂ, ਚੁਰਾਨਵੇਂ ਇੱਕ ਸੌ ਇਕਹੱਤਰ ਸਤਵੰਜਾ ਜ਼ੀਰੋ ਉਣਾਨਵੇਂ, ਚੁਰਾਨਵੇਂ ਇੱਕ ਸੌ ਇਕਹੱਤਰ ਸਤਵੰਜਾ ਜ਼ੀਰੋ ਉਣਾਨਵੇਂ ਬਾਈ ਦਾ ਫੋਨ ਨੰਬਰ ਆ।
ਸਤਵੰਜਾ ਜ਼ੀਰੋ ਉਣਾਨਵੇਂ ਉਣਾਨਵੇਂ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਹੈਗਾ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ ਲੱਗਦਾ ਵਾ ਇਸ ਪਿੰਡ ਨੂੰ, ਤੇ ਮਾਣੂਕੇ ਗਿੱਲ ਪਿੰਡ ਤੋਂ ਜਿਹੜੀ ਰੌਂਤੇ ਵਾਲੀ ਸੜਕ ਆ, ਉਸ ਸੜਕ ਦੇ ਉੱਤੇ ਬਾਈ ਦਾ ਘਰ ਆ। ਮੂੰਹ ਇੱਕ ਵਾਰੀ ਜ਼ਰੂਰ ਵਿਖਾ ਦੀ ਬਾਈ, ਥੋੜਾ ਜਿਹਾ ਵਿੰਗਾ ਲੱਗਦਾ ਕਿ ਵੈਸੇ ਮੈਨੂੰ ਲੱਗਦਾ ਬਾਈ ਉਨਾ ਇੱਕ ਹੀ ਹੈਗਾ ਹਨਾ? ਹਾਂ, ਮੂੰਹ ਜ਼ਰੂਰ ਹੈਗਾ ਉਨੀ ਇੱਕ, ਸੌ ਦੇ ਵਿੱਚ ਪੰਜ ਦਸ ਪੈਸੇ ਹੀ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।